ਥੰਮਾਂ ਤੋਂ ਯਾਦ ਆ ਗਿਆ, ਇੱਧਰ ਇੱਕ ਵੀਰ ਦਾ ਕਮੈਂਟ ਵੀ ਆਇਆ ਅਮਰੀਕ ਜੀ, ਉਹ ਪੁੱਛਦੇ ਪਏ ਸੀ ਕਿ ਜਾਤੀ ਸਰਟੀਫਿਕੇਟ ਦਾ ਕੀ ਬਣਿਆ ਜੀ, karamjit anmol ਦਾ ਵੀ ਰੌਲਾ ਪੈ ਗਿਆ। ਜਾਤੀ ਸਰਟੀਫਿਕੇਟਾਂ ਨੇ ਬੜੇ ਰੌਲੇ ਪੈਂਦੇ ਆ ਮਾਨ ਸਾਹਿਬ ਦੀ ਟੀਮ ਦੇ।
ਦੇਖੋ, ਉਹਦੇ 'ਚ ਕੀ ਆ ਕਿ ਰਿਜ਼ਰਵੇਸ਼ਨ ਚੋਰ ਫੜੋ, ਤੁਹਾਨੂੰ ਪਤਾ ਹੀ ਆ ਨਾ, ਇਹਨਾਂ ਨੇ ਇੱਕ ਮੋਰਚਾ ਖੋਲ੍ਹਿਆ ਹੋਇਆ ਹੈ।
ਇੱਕੋ ਤਾਂ ਉਹ ਜੀ। ਜੀ।
ਉਹ ਇਲੈਕਸ਼ਨ ਵੀ ਲੜ ਰਹੇ ਨੇ ਫਰੀਦਕੋਟ ਤੋਂ, ਉਹਨਾਂ ਦੇ ਕੋਈ ਅਹੁਦੇਦਾਰ ਨੇ।
ਜੀ।
ਅੱਛਾ, ਇੱਕ ਰਿਜ਼ਰਵੇਸ਼ਨ ਚੋਰ ਬਹੁਤ ਵੱਡਾ ਫੜਿਆ ਗਿਆ, ਕਿਉਂਕਿ ਉਹ ਰਿਜ਼ਰਵੇਸ਼ਨ ਚੋਰ ਐਡਾ ਵੱਡਾ ਸੀਗਾ ਕਿ ਉਹਦੇ ਢਿੱਡ ਤੇ ਉਹਦੇ ਬੇਟੇ ਦੇ ਦੋਸਤ ਵੀ ਬੈਠ ਸਕਦੇ ਸੀ। ਉਹਦੇ ਢਿੱਡ 'ਚ ਇੰਨਾ ਕੁਛ ਸੀ, ਉਹ ਲੱਕ ਨੂੰ ਜੱਫਾ ਹੀ ਨਹੀਂ ਪਿਆ, ਵੇਰ ਕੇ ਨਿਕਲ ਗਿਆ ਬਾਹਰ।
ਮਤਲਬ ਉਹਨੂੰ ਜੱਫਾ ਹੀ ਨਹੀਂ ਪਿਆ ਉਹਦੇ ਲੱਕ ਨੂੰ, ਬਸ ਇਹ ਕਹਿ ਲਈਏ ਉਹਨੂੰ।
ਉਹ ਕੌਡੀ ਕੌਡੀ ਕਰਦਾ ਉਹ ਬੈਠਾ ਬਾਹਰ, ਲਿਆਓ। ਅੱਛਾ, ਮਤਲਬ ਇਹ ਆ ਕਿ ਉਹ ਤਾਂ ਕੌਡੀ ਬਾਡੀ ਹੋ ਗਈ ਜਿਹੜਾ ਕੁਛ ਹੋਣਾ ਸੀਗਾ। ਤੇ ਦੂਸਰੇ ਪਾਸੇ ਤੁਸੀਂ ਵੇਖੋ ਕਿ ਇਹ ਜਿਹੜਾ ਰੌਲਾ ਪਿਆ, ਇਹ ਮੁਹੰਮਦ ਸਦੀਕ ਵੇਲੇ ਵੀ ਪਿਆ ਸੀਗਾ।
ਜੀ।
ਦਰਅਸਲ ਹੁਣ ਮੈਂ ਮਾਫੀ ਚਾਹੁੰਦਾ, ਮੈਂ ਕਿਉਂਕਿ ਜਦੋਂ ਕਾਸਟਿਜ਼ਮ ਤੇ ਗੱਲ ਕਰਦਾ ਨਾ ਤਾਂ ਮੈਨੂੰ ਥੋੜਾ ਅੰਦਰੋਂ ਫੀਲ ਹੁੰਦਾ, ਮੈਂ ਅੰਦਰੋਂ ਦੀ ਗੱਲ ਕਰਦਾ, ਪਰ ਕਿਉਂਕਿ ਇੱਥੇ ਸਭ ਕੁਝ ਹੈ, ਅੱਜ ਵੀ ਸਾਡੇ ਸਮਾਜ ਦੇ ਵਿੱਚ, ਸਿਆਸਤ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਐਗਜ਼ਿਸਟ ਕਰਦੀਆਂ ਨੇ।
ਜੀ। ਜੀ।
ਤਾਂ ਦੇਖੋ, ਜਿਹੜੇ ਮਰਾਸੀ ਭਾਈਚਾਰੇ 'ਚ ਆ ਨਾ, ਤਾਂ ਉੱਥੇ ਵੀ ਕਹਿ ਲਓ ਕਿ ਗਾਂਹ ਜਿੱਦਾਂ ਆਪਾਂ ਕਾਸਟ, ਸਬ ਕਾਸਟ, ਇਹ ਡੂਮ ਮਰਾਸੀ। ਹੁਣ ਇਤਰਾਜ਼ ਇਹ ਜਤਾਇਆ ਜਾ ਰਿਹਾ ਹੈ ਕਿ ਸਕੂਲ ਦੇ ਸਰਟੀਫਿਕੇਟ ਦੇ ਵਿੱਚ ਬਈ ਸ਼ਾਇਦ ਅਨਮੋਲ ਨੇ ਆਪਣੇ ਆਪ ਨੂੰ ਮਰਾਸੀ ਐਲਾਨਿਆ ਸੀਗਾ, ਜਦ ਕਿ ਹੁਣ ਡੂਮ ਜਿਹੜੇ ਕਿ ਗਾਂਹ ਐਸਸੀ ਚ ਆ ਜਾਂਦੇ ਆ, ਸ਼ਾਇਦ ਮਰਾਸੀ ਜਿਹੜੇ ਆ ਉਹ ਬੀਸੀ ਚ ਆਉਂਦੇ ਨੇ, ਕਿ ਇਹਨਾਂ ਨੇ ਹੁਣ ਜਿਹੜਾ ਸਰਟੀਫਿਕੇਟ ਲਾਇਆ ਉਹ ਐਸਸੀ ਵਾਲਾ ਲਾ ਦਿੱਤਾ, ਯਾਨੀ ਡੂਮ ਵਾਲਾ।
ਜੀ। ਜੀ।
ਕੁਛ ਇਸ ਤਰ੍ਹਾਂ ਦਾ ਮਸਲਾ ਹੈ। ਤਾਂ ਉਹਦੇ ਤੇ ਇਹ ਕਹਿੰਦੇ ਨੇ ਜਿਹੜੇ ਚੋਣ ਅਧਿਕਾਰੀ ਹੈ ਕਿ ਬਈ ਅਸੀਂ ਉੱਥੋਂ ਚੈੱਕ ਕਰਾਇਆ, ਕ੍ਰਾਸ ਵੈਰੀਫਾਈ ਹੋਇਆ, ਤਾਂ ਸਭ ਕੁਝ ਠੀਕ ਹੈ, ਵੀ ਮਤਲਬ ਕਿ ਸਮਰੱਥ ਅਧਿਕਾਰੀ ਨੇ ਉਹ ਜਾਰੀ ਕੀਤਾ। ਤਾਂ ਇਹ ਤਾਂ ਹੁਣ ਗਾਂਹ ਜਾ ਕੇ ਫਿਰ ਇੱਕ ਵਿਵਾਦ ਦਾ ਵਿਸ਼ਾ ਬਣ ਜਾਏਗਾ, ਹੋ ਸਕਦਾ ਕੋਰਟ ਦੇ ਵਿੱਚ ਵੀ ਜਾਵੇ। ਇਹ ਮਸਲਾ ਜਿਹੜਾ ਇਹ ਠੀਕ ਵੈਸਾ ਹੀ ਹੈ ਜਿਸ ਤਰ੍ਹਾਂ ਦਾ ਮੁਹੰਮਦ ਸਦੀਕ ਵੇਲੇ ਹੋਇਆ ਸੀਗਾ। ਮੁਹੰਮਦ ਸਦੀਕ ਵੇਲੇ ਵੀ ਇਹੀ ਰੌਲਾ ਪਿਆ ਸੀਗਾ, ਯਾਨੀ ਇੱਕ ਜਿਹੜੀ ਕਹਿ ਲਓ ਕਿ ਇਹਨਾਂ ਦੀ ਹੈ ਕਾਸਟ, ਉਹ ਡਿੱਗਦੀ ਹੈ ਜਾ ਕੇ, ਫਾਲ ਕਰਦੀ ਹੈ ਬੀਸੀ ਚ, ਇੱਕ ਐਸਸੀ ਚ, ਕਿਉਂਕਿ ਸੀਟ ਫਰੀਦਕੋਟ ਦੀ ਰਿਜ਼ਰਵ ਹੈ ਐਸਸੀ ਭਾਈਚਾਰੇ ਵਾਸਤੇ, ਤਾਂ ਉਹ ਮਸਲਾ ਬਣ ਗਿਆ।
ਜੀ। ਜੀ ਜੀ ਜੀ। ਅੰਮ੍ਰਿਤਪਾਲ ਜੀ ਵੀ ਇਹੋ ਕਹਿੰਦੇ ਪਏ ਆ, ਜਾਤੀ ਸਰਟੀਫਿਕੇਟ ਦਾ ਕੁਝ ਨਹੀਂ ਹੋਣਾ ਜੀ, ਪਹਿਲਾਂ ਸਦੀਕ ਸਾਹਿਬ ਦਾ ਵੀ ਇਹੋ ਰੌਲਾ ਪਿਆ ਸੀਗਾ ਜੀ।